ਖੰਨੇ 'ਚ ਵੀ ਕਈ ਵਾਰੀ ਪ੍ਰਧਾਨ ਸਾਹਿਬ ਵੀ ਆਏ ਨੇ, ਐਲ ਓ ਪੀ ਵੀ ਆਲੇ ਦੁਆਲੇ ਆ ਕੇ ਗਿਆ ਹੈ, ਨੇੜੇ ਆਇਆ। ਕਿਆ ਉਹ ਸਾਨੂੰ ਫੋਨ ਵੀ ਨਹੀਂ ਕਰ ਸਕਦੇ ਕਿ ਅਸੀਂ ਆ ਰਹੇ ਹਾਂ ਦੂਲੋ ਸਾਹਿਬ? ਦੂਲੋ ਸਾਹਿਬ ਨੂੰ ਤਾਂ ਦਿੱਲੀ 'ਚ ਕੀ ਹਿੰਦੁਸਤਾਨ 'ਚ ਜਾਣਦੇ ਨੇ, ਉਹ ਕੋਲ 'ਚ ਹੀ ਗੱਡੀ ਲੈ ਕੇ ਲੰਘ ਜਾਂਦੇ ਨੇ। ਕਿਉਂ? ਕਿਉਂਕਿ ਇਹ ਜਿਹੜੀ ਯੰਗਰ ਜਨਰੇਸ਼ਨ ਹੈ ਨਾ, ਇਹਨਾਂ ਨੂੰ ਸਸਤੇ ਅਹੁਦੇ ਮਿਲ ਗਏ। ਮਿਹਨਤ ਜੇ ਕੀਤੀ ਹੁੰਦੀ ਫਿਰ ਪਤਾ ਲੱਗਦਾ। ਸਿੱਧੂ ਜੇ ਰੈਲੀ ਕਰਨ, ਜੇ ਤੁਸੀਂ ਪਟਿਆਲੇ ਰੈਲੀ ਕਰਦੇ ਹੋ ਕਾਂਗਰਸ ਪਾਰਟੀ ਪ੍ਰੋ, ਉਹਨੂੰ ਬੁਲਾਓ, ਨਹੀਂ ਆਉਂਦਾ ਉਹਨੂੰ ਘਰੋਂ ਲਿਆਓ। ਸਿੱਧੂ ਸਾਹਿਬ ਜਾ ਰਹੇ ਨੇ, ਕਿੰਨੀ ਭੀੜ ਹੁੰਦੀ ਹੈ। ਉਹ ਭੀੜ ਕਿਸੇ ਹੋਰ ਦੀ ਨਹੀਂ, ਉਹ ਜਿਹੜੇ ਪ੍ਰੋ ਕਾਂਗਰਸ ਐਲੀਮੈਂਟ ਆ ਉਹ ਨੇ। ਇਹ ਬੜੀ ਸੀਰੀਅਸ ਗੱਲ ਹੈ। ਇਹ ਜਿਹੜੀ ਲਿਮਟਿਡ ਫਰਮਾਂ ਬਣਦੀਆਂ ਕਿ ਨਾ ਕਾਂਗਰਸ 'ਚ, ਇਹ ਪਹਿਲਾਂ ਆਪਣੇ ਆਪ ਨੂੰ ਤੋੜਨ। ਉਹ ਕਹਿਣ ਕਾਂਗਰਸ ਸਾਡੀ ਹੈ, ਮੇਰੀ ਨਾ ਕਹਿਣ। ਇਹ ਮੇਰੀ ਮੇਰੀ ਬਹੁਤੀ ਦੇਰ ਨਹੀਂ ਚੱਲਦੀ, ਕਿਸੇ ਵੀ ਹੋਵੇ। ਅੱਜ ਸਾਡੀ ਐਡੀ ਬੜੀ ਪਾਰਟੀ ਜਿਹੜੀ ਹੈ ਉਹ ਵਿਸਾਖੀਆਂ ਨੂੰ ਲੱਭਦੀ ਫਿਰਦੀ ਹੈ ਕਿ ਵਰਕਰਾਂ ਦੀਆਂ ਭਾਵਨਾਵਾਂ ਨੂੰ ਨਾਲ ਲੈ ਕੇ ਉਹਨਾਂ ਦੇ ਸੈਂਟੀਮੈਂਟ, ਉਹਨਾਂ ਦੀ ਭਾਵਨਾਵਾਂ ਦੇ ਉਲਟ ਕੋਈ ਫੈਸਲਾ ਨਹੀਂ ਹੋਣਾ ਚਾਹੀਦਾ, ਕਿਉਂਕਿ ਕਾਂਗਰਸ ਪਾਰਟੀ ਅੱਗੇ ਬੈਕਫੁੱਟ 'ਤੇ ਕਾਫੀ ਚਲੀ ਗਈ ਹੈ ਪੰਜਾਬ 'ਚ। ਕੈਪਟਨ ਦਾ ਰਾਜ ਆ ਗਿਆ, ਜਿਹੜਾ ਕੁਛ ਬਾਦਲਾਂ ਨੇ ਕੀਤਾ ਸੀ ਮਾਫੀਆ ਨੂੰ ਸਪੋਰਟ ਕਰਨਾ, ਆ ਗੈਂਗਸਟਰ ਹੋਰ ਲੁੱਟ ਖੋਹਾਂ ਹੋਣ ਲੱਗ ਗਈਆਂ, ਉਹ ਸਾਡੇ ਰਾਜ 'ਚ ਜ਼ਿਆਦਾ ਹੋਣ ਲੱਗ ਗਈਆਂ। ਇੱਥੋਂ ਤੱਕ ਕਿ ਸਾਡੇ ਐਮ ਐਲ ਏ ਮਿਨਿਸਟਰ ਜਿਹੜੇ ਇਨਵੋਲਵ ਹੋ ਗਏ ਡਾਇਰੈਕਟਲੀ ਇਨਡਾਇਰੈਕਟਲੀ। ਪੰਜਾਬ ਦੇ ਵਿੱਚ ਪ੍ਰੋ ਕਾਂਗਰਸ ਐਲੀਮੈਂਟ ਜਿਹੜਾ ਸੀਗਾ, ਜਦੋਂ ਬਾਈ ਦੀਆਂ ਚੋਣਾਂ ਹੋਈਆਂ, ਸੱਤਰ ਪਰਸੈਂਟ ਮੈਂ ਕਹਿ ਸਕਦਾ ਪ੍ਰੋ ਕਾਂਗਰਸਮੈਨ ਜਿਹੜੇ ਲੋਕ ਸੀ ਉਹ ਆਪ ਵੱਲ ਗਏ ਨੇ, ਕਿਉਂਕਿ ਪਿੱਛੇ ਵਰਕਰਾਂ ਦੀ ਕਦਰ ਨਹੀਂ ਹੋਈ। ਇੱਥੇ ਪਿਛਲੇ ਦੋ ਸਾਲਾਂ 'ਚ ਬੜੇ ਲੀਡਰ ਆਏ ਨੇ, ਚਾਹੇ ਐਲ ਓ ਪੀ ਆਇਆ, ਚਾਹੇ ਪ੍ਰੈਜ਼ੀਡੈਂਟ ਆਇਆ, ਚਾਹੇ ਹੋਰ ਆਇਆ। ਖੰਨੇ 'ਚ ਲੰਘਦੇ ਰਹੇ ਨੇ, ਖੰਨੇ 'ਚ ਆਉਂਦੇ ਰਹੇ ਨੇ, ਆਲੇ ਦੁਆਲੇ ਆ ਕੇ ਚਲੇ ਜਾਂਦੇ ਤੇ ਸਾਨੂੰ ਕਿਸੇ ਨੇ ਫੋਨ ਤੱਕ ਵੀ ਨਹੀਂ ਕੀਤਾ। ਅਸੀਂ ਕਹਿੰਦੇ ਤੇ ਕਾਂਗਰਸ ਸਾਡੀ ਹੈ। ਹੁਣ ਕੀ ਹੋ ਰਿਹਾ? ਜਿਹੜਾ ਜਿਹੜੇ ਅਹੁਦੇ 'ਤੇ ਬੈਠਾ ਆਪਣੀ ਆਪਣੀ ਲਿਮਟਿਡ ਫਰਮਾਂ ਬਣਾਈਆਂ ਹੋਈਆਂ, ਆਹ ਮੇਰੇ ਨੇ, ਆਹ ਤੇਰੇ ਨੇ, ਕਾਂਗਰਸੀ ਆ। ਕਾਂਗਰਸੀ ਤਾਂ ਕਾਂਗਰਸੀ ਹੈ, ਸਾਰੇ ਪ੍ਰਧਾਨ ਨੇ, ਸਾਰੇ ਹੈਗੇ ਹੈ, ਮੈਂ ਨਹੀਂ ਚਾਹੀਦੀ।
ਪੰਜਾਬ ਦੇ ਸਾਬਕਾ ਪ੍ਰਧਾਨ ਅਤੇ ਰਾਜ ਸਭਾ ਮੈਂਬਰ ਰਹਿ ਚੁੱਕੇ ਸ਼ਮਸ਼ੇਰ ਸਿੰਘ ਦੂਲੋ ਨਾਲ ਅੱਜ ਅਸੀਂ ਖਾਸ ਮੁਲਾਕਾਤ ਕਰਾਂਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਇੰਡੀਆ ਗੱਠਜੋੜ ਬਾਰੇ ਜੋ ਕਿ ਚਰਚਾ ਚੱਲ ਰਹੀ ਹੈ, ਉਹਨਾਂ ਦਾ ਕੀ ਇਸ ਬਾਰੇ ਕਹਿਣਾ ਹੈ। ਅ, ਦੂਲੋ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅ, ਕੀ ਕਹਿ ਕੀ ਕਹਿਣਾ ਚਾਹੇਂਗੇ ਜੀ ਜਿਹੜਾ ਇੰਡੀਆ ਗੱਠਜੋੜ ਦੀ ਗੱਲਬਾਤ ਚੱਲ ਰਹੀ ਹੈ ਉਸ ਬਾਰੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਦੇਖੋ, ਮੈਂ ਸਮਝਦਾ ਵੀ ਕਾਂਗਰਸ ਪਾਰਟੀ ਕਿਸੇ ਟਾਈਮ ਬਹੁਤ ਨੈਸ਼ਨਲ ਲੈਵਲ ਦੀ ਬਹੁਤ ਬੜੀ ਪਾਰਟੀ ਹੈ, ਹੁਣ ਵੀ ਹੈ। ਹਰ ਪਿੰਡ ਦੇ ਵਿੱਚ, ਹਰ ਏਰੀਏ ਦੇ ਵਿੱਚ ਕਾਂਗਰਸਮੈਨ ਬੈਠਾ, ਇਹ 'ਚ ਕੋਈ ਸ਼ੱਕ ਨਹੀਂ ਹੈ। ਕੋਈ ਮੈਂ ਸਮਝਦਾ ਕਿ ਇਹ ਬੜੀ ਸੋਚਣ ਵਾਲੀ ਗੱਲ ਹੈ, ਬੜੀ ਸੀਰੀਅਸ ਗੱਲ ਹੈ ਵੀ ਅੱਜ ਸਾਡੀ ਐਡੀ ਬੜੀ ਪਾਰਟੀ ਜਿਹੜੀ ਹੈ ਉਹ ਵਿਸਾਖੀਆਂ ਨੂੰ ਲੱਭਦੀ ਫਿਰਦੀ ਹੈ। ਬੜੀ ਚਿੰਤਾ ਵਾਲੀ ਗੱਲ ਹੈ ਇਹ। ਔਰ ਸਮਝੌਤਾ ਹੋ ਰਿਹਾ ਨੈਸ਼ਨਲ ਲੈਵਲ 'ਤੇ, ਠੀਕ ਹੈ, ਪਾਰਟੀਆਂ ਕਿਉਂਕਿ ਸਮਝੌਤੇ ਹੁੰਦੇ ਨੇ, ਕੌ ਕੌਨ ਕਾਮਨ ਮਿਨੀਮਮ ਪ੍ਰੋਗਰਾਮ ਦੀ, ਏਜੰਡੇ ਦੀ ਗੱਲ ਕਰ ਲੈਂਦੇ ਨੇ, ਪਰ ਡਿਫਰੈਂਸ ਆਫ ਓਪੀਨੀਅਨ ਤਾਂ ਹਮੇਸ਼ਾ ਹੀ ਰਿਹਾ ਅਲਾਇੰਸ ਦੇ ਵਿੱਚ। ਔਰ ਮੈਂ ਸਮਝਦਾ ਕਿ ਜਿੱਥੋਂ ਤੱਕ ਪੰਜਾਬ ਦਾ ਮਸਲਾ ਹੈ, ਪੰਜਾਬ ਦੇ ਵਿੱਚ ਜਿਹੜਾ ਵੀ ਸਮਝੌਤਾ ਜੋ ਕਹਿ ਰਹੇ ਨੇ, ਜੋ ਸਾਡੇ ਆਹ ਜਿਹੜੇ ਇੰਚਾਰਜ ਨੇ ਆਏ ਨੇ ਪਰਸੋਂ, ਉਹਨਾਂ ਨੇ ਓਪੀਨੀਅਨ ਵੀ ਲਿਆ। ਅਸੀਂ ਤਾਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਹੈ ਕਿ ਵਰਕਰਾਂ ਦੀਆਂ ਭਾਵਨਾਵਾਂ ਨੂੰ ਨਾਲ ਲੈ ਕੇ, ਉਹਨਾਂ ਦੇ ਸੈਂਟੀਮੈਂਟ, ਉਹਨਾਂ ਦੀ ਭਾਵਨਾਵਾਂ ਦੇ ਉਲਟ ਕੋਈ ਫੈਸਲਾ ਨਹੀਂ ਹੋਣਾ ਚਾਹੀਦਾ, ਕਿਉਂਕਿ ਕਾਂਗਰਸ ਪਾਰਟੀ ਅੱਗੇ ਬੈਕਫੁੱਟ 'ਤੇ ਕਾਫੀ ਚਲੀ ਗਈ ਹੈ ਪੰਜਾਬ 'ਚ। ਅਸੀਂ ਬਵੰਜਾ ਬਾਨਵੇਂ ਸੀਟਾਂ ਹਾਰੇ ਹੈ। ਇਹ ਹਿੰਦੂ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਦਫਾ ਹੋਇਆ ਕਿ ਅਸੀਂ ਐਸ ਲੋਅਰ ਲੈਵਲ 'ਤੇ, ਉਹ ਵੀ ਔਰ ਉਹਦੇ ਵਿੱਚ ਵੀ ਸਾਡੇ ਮੈਜੋਰਟੀ ਮਿਨਿਸਟਰ ਔਰ ਮੈਜੋਰਟੀ ਐਮ ਐਲ ਏ, ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਨੇ, ਮੇਰਾ ਖਿਆਲ ਉਹ ਵੀ ਫੋਰਫੀਟ ਹੋਈਆਂ, ਕਿਉਂਕਿ ਪਿਛਲਾ ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਦੌਰ ਸੀ, ਰਾਜ ਸੀ, ਉਹ 'ਚ ਮਾਫੀਆ ਕਾਫੀ ਪਨਪਿਆ, ਕਰਪਸ਼ਨ ਦਾ ਬੋਲਬਾਲਾ, ਮਾਫੀਆ ਸੀ, ਬੇਅਦਬੀ ਦੇ ਲੋਕਾਂ ਨੂੰ ਟਰਾਇਲ ਨਾ ਕਰਨਾ। ਔਰ ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਸਕੈਮਾਂ ਦੇ ਵਿੱਚ ਬੜੇ ਸਕੈਮ ਹੋਏ ਨੇ, ਐਨ ਗੈਰ ਕਾਨੂੰਨੀ ਸ਼ਰਾਬ ਦੀਆਂ ਫਿਰ ਪੱਟ ਫੈਕਟਰੀਆਂ ਚੱਲਦੀਆਂ, ਉਹਨਾਂ ਦਾ ਲੋਕਾਂ ਦੇ ਵਿੱਚ ਰੋਸ ਸੀ, ਉਹ ਰੋਸ ਕਰਕੇ ਇੱਥੇ ਬਦਲਾਅ ਆਇਆ। ਅਤੇ ਕਿਉਂਕਿ ਆਪ ਜਿਹੜੀ ਪਾਰਟੀ ਹੈ ਕੋਈ ਔਰਗੇਨਾਈਜ਼ ਪਾਰਟੀ ਤਾਂ ਹੈ ਨਹੀਂ। ਇਹ ਤਾਂ ਜਿਵੇਂ ਸਤਾਰਾਂ 'ਚ ਕਾਂਗਰਸ ਤਾਂ ਠੀਕ ਹੈ, ਇੱਕ ਨੈਸ਼ਨਲ ਪਾਰਟੀ ਹੈ, ਮਜ਼ਬੂਤ ਪਾਰਟੀ ਰਹੀ ਹੈ ਕਿਸੇ ਵੇਲੇ, ਕਿ ਸਤਾਰਾਂ 'ਚ ਬਾਦਲਾਂ ਦੀ ਨਾਕਾਮੀਆਂ, ਮਾਫੀ ਬਾਦਲਾਂ ਦਾ ਮਾਫੀਆ ਰੂਲ ਔਰ ਬੇਅਦਬੀ ਦੇ ਜਿਹੜੇ ਮਸਲੇ ਤੇ ਉਹਨਾਂ ਕਰਕੇ ਸਾਨੂੰ ਲਿਆਏ, ਅਸੀਂ ਸਤੱਤਰ ਜਿੱਤ ਕੇ ਆਏ।
ਸਤੱਤਰਾਂ ਤੋਂ ਕੈਪਟਨ ਦਾ ਰਾਜ ਆ ਗਿਆ। ਜਿਹੜਾ ਕੁਛ ਬਾਦਲਾਂ ਨੇ ਕੀਤਾ ਸੀ, ਮਾਫੀਆ ਨੂੰ ਸਪੋਰਟ ਕਰਨਾ, ਆ ਗੈਂਗਸਟਰ ਹੋਰ ਲੁੱਟ ਖੋਹਾਂ ਹੋਣ ਲੱਗ ਗਈਆਂ, ਉਹ ਸਾਡੇ ਰਾਜ 'ਚ ਜ਼ਿਆਦਾ ਹੋਣ ਲੱਗ ਗਈਆਂ। ਇੱਥੋਂ ਤੱਕ ਕਿ ਸਾਡੇ ਐਮ ਐਲ ਏ ਮਿਨਿਸਟਰ ਜਿਹੜੇ ਇਨਵੋਲਵ ਹੋ ਗਏ ਡਾਇਰੈਕਟਲੀ ਇਨਡਾਇਰੈਕਟਲੀ ਉਹਦੇ 'ਚ, ਔਰ ਪੰਜਾਬ ਦੇ ਲੋਕਾਂ ਨੇ ਐਸਾ ਫਤਵਾ ਦਿੱਤਾ ਕਿ ਸਾਡੇ ਅੱਧੇ ਮਿਨਿਸਟਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਐਮ ਐਲ ਏਆਂ ਦੀਆਂ ਹੋ ਗਈਆਂ, ਔਰ ਬੁਰੀ ਤਰ੍ਹਾਂ ਅਸੀਂ ਹਾਰੇ ਹਾਂ। ਔਰ ਹੁਣ ਪੰਜਾਬ 'ਚ ਮੇਜਰ ਪਾਰਟੀ ਹੈ ਜੋ ਆਪੋਜੀਸ਼ਨ ਪਾਰਟੀ ਹੈ, ਉਹ ਕਾਂਗਰਸ ਹੈ। ਅਕਾਲੀ ਦੋ ਨੇ, ਬੀਜੇਪੀ ਦਾ ਵੀ ਇੱਕ ਹੈ। ਇਸ ਕਰਕੇ ਪਾਰਟੀ ਜਿਹੜੀ ਹੈ, ਅਸੀਂ ਜਿਹੜੇ ਯਾਦਵ ਸਾਹਿਬ ਨੇ ਫੀਡਬੈਕ ਲਈ ਹੈ ਕਿ ਲੀਡਰ ਤਾਂ ਠੀਕ ਹੈ, ਇਹ ਤਾਂ ਹਾਈ ਕਮਾਂਡ ਕਿਉਂਕਿ ਆਪਣਾ ਇੰਟਰਸਟ ਦੇਖਿਆ ਜਾਂਦਾ ਹੈ। ਅਸੀਂ ਕਹਿੰਦੇ ਹਾਂ ਵੀ ਕਾਂਗਰਸ ਦਾ ਇੰਟਰਸਟ ਦੇਖੋ, ਕਾਂਗਰਸ ਕਿਵੇਂ ਮਜ਼ਬੂਤ ਹੁੰਦੀ ਹੈ, ਕਿਉਂਕਿ ਜਿੱਥੇ ਜਿੱਥੇ ਪਾਸਟ ਦੇ ਵਿੱਚ ਅਲਾਇੰਸ ਹੋਏ ਨੇ, ਚਾਹੇ ਯੂਪੀ 'ਚ ਕੀਤੇ, ਯੂਪੀ 'ਚ ਬੀ ਐਸ ਪੀ ਨਾਲ ਅਲਾਇੰਸ ਹੋਇਆ ਸੀ ਔਰ ਕਾਸ਼ੀ ਰਾਮ ਜੀ ਉਸ ਟਾਈਮ ਜਿਉਂਦੇ ਸੀਗੇ, ਉਹਨਾਂ ਨਾਲ ਅਲਾਇੰਸ ਕੀਤਾ ਨਰਸਿਮਹਾ ਰਾਓ ਦੇ ਵੇਲੇ। ਨਰਸਿਮਹਾ ਰਾਓ ਜਿਹੜੇ ਸੀ ਉਹ ਪ੍ਰਾਈਮ ਮਿਨਿਸਟਰ ਸੀ, ਕੇਸਰੀ ਸਾਹਿਬ ਸੀਗੇ ਪ੍ਰਧਾਨ ਆਲ ਇੰਡੀਆ ਕਾਂਗਰਸ ਕਮੇਟੀ ਦੇ। ਤਿੰਨ ਸੌ ਸੀਟਾਂ ਦੇਤੀਆਂ, ਇੱਕ ਸੌ ਪੰਜ ਰਹਿ ਗਈਆਂ, ਕਿਉਂਕਿ ਨਵੀਂ ਨਵੀਂ ਯੂਪੀ ਦੀ ਬਾਈਫਰਕੇਸ਼ਨ ਹੋਈ ਸੀ, ਉੱਤਰਾਖੰਡ ਵਿੱਚੋਂ ਨਿਕਲਿਆ ਸੀ ਔਰ ਕਾਂਗਰਸ ਦੀ ਬੁਰੀ ਹਾਲਤ ਹੋ ਗਈ। ਅੱਜ ਉੱਥੇ ਸਾਡੇ ਯੂਪੀ 'ਚ ਦੋ ਐਮ ਐਲ ਏ ਨੇ, ਐਡੀ ਬੜੀ ਸਟੇਟ ਹੈ। ਫਿਰ ਇੱਕ ਫਿਰ ਦਿੱਲੀ 'ਚ ਤੁਸੀਂ ਲਾ ਲਓ, ਕੇਜਰੀਵਾਲ ਨੂੰ ਸਪੋਰਟ ਦੇਤੀ ਅੱਠ ਐਮ ਐਲ ਏ ਤੇ ਸਾਡੇ ਬੀਜੇਪੀ ਦੇ ਖਿਲਾਫ ਦਿੱਲੀ 'ਚ, ਔਰ ਉਹਨੇ ਥੋੜ੍ਹੇ ਵਿਦਇਨ ਸਿਕਸ ਮੰਥ ਤੇ ਅਸੈਂਬਲੀ ਭੰਗ ਕਰਤੀ, ਦੁਬਾਰਾ ਚੁਣਾਵ ਕਰਾਤੇ। ਦੁਬਾਰਾ ਚੁਣਾਵ 'ਚ ਅਸੀਂ ਇੱਕ ਵੀ ਨਹੀਂ ਆਏ। ਕੇਜਰੀਵਾਲ ਨੂੰ ਸਪੋਰਟ ਕਰਕੇ ਦਿੱਲੀ 'ਚ ਅਸੀਂ ਸਾਫ਼ ਹੋ ਗਏ ਬਿਲਕੁਲ। ਮੈਨੂੰ ਖਦਸ਼ਾ ਕਿਤੇ ਇੱਥੇ ਨਾ ਇਹੀ ਕੰਮ ਹੋ ਜਾਵੇ। ਇਸ ਲਈ ਅਸੀਂ ਕਿ ਇਹ ਚਾਹੁੰਦੇ ਹਾਂ, ਆਮ ਵਰਕਰ ਜਿਹੜਾ ਮਹਿਸੂਸ ਕਰਦਾ ਹੈ ਕਿ ਫਿਰ ਕੋਈ ਕਿੱਧਰ ਕਿੱਧਰ ਜਾਣਗੇ, ਫਿਰ ਉਹ ਆਪਣਾ ਆਪਣਾ ਰਾਹ ਤਿਆਰ ਕਰਨਗੇ। ਇਸ ਲਈ ਕਾਂਗਰਸ ਦੀ ਇੰਟਰਸਟ 'ਚ ਜੋ ਫੀਡਬੈਕ ਹੈ ਥੱਲੇ ਦੇ, ਅਸੀਂ ਵੀ ਤੁਸੀਂ ਜਿਹੜਾ ਇੰਚਾਰਜ ਹੁੰਦਾ ਹੈ ਨਾ, ਉਹ ਇੱਕ ਪਿੱਲਰ ਦਾ ਕੰਮ, ਬ੍ਰਿਜ ਦਾ ਕੰਮ ਕਰਦਾ ਹੈ ਸੈਂਟਰ ਦੇ ਵਿੱਚ ਸੈਂਟਰ। ਜੇ ਭਾਵਨਾਵਾਂ ਦੇ ਉਲਟ ਕੋਈ ਗੱਲ ਹੋਏਗੀ ਤਾਂ ਪੰਜਾਬ ਦੇ ਵਿੱਚ ਜਿਹੜਾ ਵਰਕਰ ਹੈ ਅੱਗੇ ਜਿਹੜਾ ਸੈਵਨਟੀ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਪ੍ਰੋ ਕਾਂਗਰਸ ਐਲੀਮੈਂਟ ਜਿਹੜਾ ਸੀਗਾ, ਜਦੋਂ ਬਾਈ ਦੀਆਂ ਚੋਣਾਂ ਹੋਈਆਂ, ਸੱਤਰ ਪਰਸੈਂਟ ਮੈਂ ਕਹਿ ਸਕਦਾ ਪ੍ਰੋ ਕਾਂਗਰਸਮੈਨ ਜਿਹੜੇ ਲੋਕ ਸੀ ਉਹ ਆਪ ਵੱਲ ਗਏ ਨੇ, ਕਿਉਂਕਿ ਪਿੱਛੇ ਵਰਕਰਾਂ ਦੀ ਕਦਰ ਨਹੀਂ ਹੋਈ। ਕਈ ਫੈਕਟਰ, ਮਾਫੀਆ ਫੈਕਟਰ ਹੋਇਆ, ਗੈਂਗਸਟਰ ਹੋਏ, ਗੈਰ ਕਾਨੂੰਨੀ ਨਸ਼ਾ ਵੀ ਵਿਕਦਾ ਰਿਹਾ, ਸਾਡੇ ਡਾਇਰੈਕਟਲੀ ਇਨਡਾਇਰੈਕਟਲੀ ਇਨਵੋਲਵ ਹੋ ਗਏ। ਲੋਕਾਂ 'ਚ ਇਸ ਗੱਲ ਦਾ, ਜਿਹੜੇ ਟ੍ਰੈਡੀਸ਼ਨਲ ਕਾਂਗਰਸਮੈਨ ਹੈ ਉਹ ਘਰ ਬਹਿ ਗਏ, ਉਹਦਾ ਨੁਕਸਾਨ ਹੋਇਆ। ਔਰ ਹੁਣ ਇਹ 'ਚ ਕੋਈ ਸ਼ੱਕ ਨਹੀਂ ਵੀ ਕਾਂਗਰਸੀ ਹਰ ਪਿੰਡ 'ਚ ਹੈਗਾ, ਹਰ ਜਗ੍ਹਾ ਹੈਗਾ, ਹਰ ਸ਼ਹਿਰ 'ਚ ਹੈਗਾ, ਹਰ ਮੁਹੱਲੇ 'ਚ ਹੈਗਾ। ਉਹ ਮਾਯੂਸੀ 'ਚ ਨੇ ਜਦੋਂ ਇਹ ਚਰਚਾ ਚੱਲ ਰਹੀ ਹੈ। ਇਹ ਸਾਰੀ ਫੀਡਬੈਕ ਦੇਤੀ ਹੈ ਯਾਦਵ ਸਾਹਿਬ ਨੂੰ, ਔਰ ਉਹਨਾਂ ਨੇ ਵੀ ਅਸ਼ੋਰ ਕੀਤਾ ਕਿ ਮੈਂ ਜੋ ਥੱਲੇਓਂ ਅਸੈਸ ਕੀਤਾ, ਫੀਡਬੈਕ ਜੋ ਮਿਲੀ ਹੈ, ਉਹ ਮੈਂ ਹਾਈ ਕਮਾਂਡ ਨੂੰ ਦੇਵਾਂਗਾ। ਇਸ ਕਰਕੇ ਹੁਣ ਦੇਖਦੇ ਹਾਂ ਵੀ ਹਾਈ ਕਮਾਂਡ ਕਿੱਧਰ ਨੂੰ ਜਾ ਰਹੀ ਹੈ, ਕੀ ਕਰ ਰਹੀ ਹੈ, ਕਾਂਗਰਸ ਦਾ ਇੰਟਰਸਟ ਹੈ ਜਾਂ ਨਿੱਜੀ ਹਿੱਤ ਨੇ ਜਾਂ ਕੀ ਉਹਨਾਂ ਦਾ ਹੈ। ਔਰ ਮੈਂ ਸਮਝਦਾ ਉਹਦੇ ਬਾਰੇ ਬਾਅਦ 'ਚ ਪਤਾ ਲੱਗੇਗਾ ਕੀ ਹੋਣਾ।
ਦੂਲੋ ਸਾਹਿਬ, ਜੇ ਗੱਲ ਕੀਤੀ ਜਾਵੇ ਕਿ ਜਿਵੇਂ ਕਿ ਕਾਂਗਰਸ ਦੇ ਵਿੱਚ ਆਪਸੀ ਕਾਟੋ ਕਲੇਸ਼ ਚੱਲ ਰਿਹਾ, ਨਵਜੋਤ ਸਿੰਘ ਸਿੱਧੂ ਆਪਣੀਆਂ ਹੀ ਪੰਜਾਬ ਦੇ ਵਿੱਚ ਰੈਲੀਆਂ ਕਰ ਰਹੇ ਨੇ ਇਹ ਤੇ ਉਹ ਇੱਕ ਦੂਜੇ ਤੇ ਉਹ ਤੰਜ ਵੀ ਕੱਸ ਰਹੇ ਨੇ, ਉਧਰੋਂ ਬਾਜਵਾ ਕੱਸ ਰਹੇ ਨੇ, ਉਧਰੋਂ ਉਹ ਰਾਜਾ ਵੜਿੰਗ ਕੱਸ ਰਹੇ ਨੇ ਤੇ ਉਹਨਾਂ ਦੇ ਉੱਤੇ ਸਿੱਧੂ ਕਰ ਰਹੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ, ਗੱਲ ਇਹ ਹੈ ਵੀ ਪਾਰਟੀ ਆਪਣੇ ਲੈਵਲ 'ਤੇ ਹੈਗੀ ਹੈ। ਜਿਹੜਾ ਸਾਡਾ ਕਲਚਰ ਰਿਹਾ, ਮੈਂ ਵੀ ਪ੍ਰੈਜ਼ੀਡੈਂਟ ਰਿਹਾ, ਜੇ ਮੈਂ ਕਿਸੇ ਜ਼ਿਲ੍ਹੇ 'ਚ ਜਾਂਦਾ ਸੀਗਾ ਨਾ, ਉਸ ਜ਼ਿਲ੍ਹੇ ਦੇ ਜਿਹੜਾ ਕੋਈ ਵੱਡਾ ਸਾਡਾ ਸੀਨੀਅਰ ਕਾਂਗਰਸਮੈਨ ਸੀ ਪੁਰਾਣਾ, ਚਾਹੇ ਉਹ ਕਾਫੀ ਉਮਰ ਦਾ ਹੋਵੇ, ਉਹਨੂੰ ਵੀ ਜਾ ਕੇ ਮਿਲੀਦਾ ਸੀ। ਉਹਨੂੰ ਰਿਸਪੈਕਟਫੁਲੀ ਜੇ ਜ਼ਿਲ੍ਹੇ 'ਚ ਜਾਣਾ ਤਾਂ ਉਹਨੂੰ ਬੁਲਾਈਦਾ ਸੀ ਕਿ ਆਓ, ਉਹਨੂੰ ਮਿਲਣਾ, ਘਰ ਜਾਂਦੇ ਸੀਗੇ, ਉਹਦੀਆਂ ਆਸ਼ੀਰਵਾਦ ਲੈਂਦੇ। ਤੇ ਹੁਣ ਤਾਂ ਕਲਚਰ ਹੀ ਬਦਲ ਗਿਆ। ਹੁਣ ਤਾਂ ਜਿਹੜੇ ਲੀਡਰ ਆਉਂਦੇ ਨੇ, ਜਿਹੜੇ ਬੁਲਾਉਂਦੇ ਨੇ, ਉਹਨਾਂ ਕੋਲ ਹੋ ਕੇ ਚਲੇ ਜਾਂਦੇ। ਹੁਣ ਮੈਂ ਖੰਨੇ 'ਚ ਬੈਠਾ, ਇੱਥੇ ਪਿਛਲੇ ਦੋ ਸਾਲਾਂ 'ਚ ਬੜੇ ਲੀਡਰ ਆਏ ਨੇ, ਚਾਹੇ ਐਲ ਓ ਪੀ ਆਇਆ, ਚਾਹੇ ਪ੍ਰੈਜ਼ੀਡੈਂਟ ਆਇਆ, ਚਾਹੇ ਹੋਰ ਆਇਆ। ਖੰਨੇ 'ਚ ਲੰਘਦੇ ਰਹੇ ਨੇ, ਖੰਨੇ 'ਚ ਆਉਂਦੇ ਰਹੇ ਨੇ, ਆਲੇ ਦੁਆਲੇ ਆ ਕੇ ਚਲੇ ਜਾਂਦੇ ਤੇ ਸਾਨੂੰ ਕਿਸੇ ਨੇ ਫੋਨ ਤੱਕ ਵੀ ਨਹੀਂ ਕੀਤਾ। ਇਹ ਕਲਚਰ ਬਦਲ ਗਿਆ। ਮੈਂ ਵੀ ਪ੍ਰੈਜ਼ੀਡੈਂਟ ਰਿਹਾ, ਜੇ ਮੈਂ ਦਿੱਲੀ ਪ੍ਰਦੇਸ਼ ਦੀ ਮੀਟਿੰਗ ਕਰਨੀ ਹੁੰਦੀ ਸੀ ਤਾਂ ਮੈਂ ਸਾਰੇ ਸੀਨੀਅਰ ਲੀਡਰਾਂ ਨੂੰ ਫੁਰ ਖੁਦ ਟੈਲੀਫੋਨ ਕਰਦਾ ਉਹਨਾਂ ਨੂੰ ਟੈਲੀਫੋਨ 'ਤੇ ਬੁਲਾਉਣਾ ਹੈ, ਬੁਲਾਉਂਦਾ ਸੀ ਵੀ ਆਓ ਜੀ, ਤੁਹਾਤੇ ਬਿਨਾਂ ਸਾਡਾ ਗੱਲ ਨਹੀਂ ਚੱਲਣੀ। ਸੀਨੀਅਰ ਹੋ, ਇੱਕ ਕਰਟਸੀ ਹੁੰਦੀ ਹੈ, ਇੱਕ ਰਿਸਪੈਕਟ ਹੁੰਦੀ ਹੈ। ਹੁਣ ਤਾਂ ਪ੍ਰਾਈਵੇਟ ਲਿਮਟਿਡ ਫਰਮ ਫਰਮਾਂ ਬਣੀਆਂ ਹੋਈਆਂ। ਅਸੀਂ ਕਹਿੰਦੇ ਤੇ ਕਾਂਗਰਸ ਸਾਡੀ ਹੈ। ਹੁਣ ਕੀ ਹੋ ਰਿਹਾ? ਜਿਹੜਾ ਜਿਹੜੇ ਅਹੁਦੇ 'ਤੇ ਬੈਠਾ, ਆਪਣੀ ਆਪਣੀ ਲਿਮਟਿਡ ਫਰਮਾਂ ਬਣਾਈਆਂ ਹੋਈਆਂ, ਆਹ ਮੇਰੇ ਨੇ, ਆਹ ਤੇਰੇ ਨੇ, ਕਾਂਗਰਸੀ ਆ। ਕਾਂਗਰਸੀ ਤਾਂ ਕਾਂਗਰਸੀ ਹੈ, ਪਰ ਇੱਥੇ ਆਪਣਾ ਜਿਵੇਂ ਸਿੱਖਾਂ ਦੀਆਂ ਮਿਸਲਾਂ ਹੁੰਦੀਆਂ ਤੀਆਂ, ਉਹ ਕੰਮ ਸ਼ੁਰੂ ਹੋਇਆ ਹੋਇਆ ਹੈ। ਆਹ ਫਲਾਣੇ ਦੇ ਨਾਲ ਹੈ, ਆਹ ਫਲਾਣੇ ਦੇ ਨਾਲ ਹੈ। ਹੈਂ, ਅਸੀਂ ਤਾਂ ਭਾਈ ਪੁਰਾਣੇ ਕਾਂਗਰਸੀ ਹਾਂ। ਇੱਥੇ ਕਈ ਪ੍ਰਧਾਨ ਦੇਖੇ ਨੇ, ਕਈ ਹੋਰ ਦੇਖੇ ਨੇ। ਪਚਵੰਜਾ ਸਾਲ ਹੋ ਗਏ, ਕਾਂਗਰਸ ਦਾ ਫਾਊਂਡਰ ਮੈਂਬਰ ਹੈ ਮੈਂ। ਇੰਦਰਾ ਜੀ ਨੇ ਜਦੋਂ ਕਾਂਗਰਸ ਬਣਾਈ ਆ, ਉਦੋਂ ਮੈਂ ਮਿਊਨਿਸਪਲ ਕਮੇਟੀ ਖੰਨੇ ਦਾ ਪ੍ਰਧਾਨ ਸੀ, ਦਿੱਲੀ ਗਿਆ, ਕਿਉਂਕਿ ਡਾਇਨਾਮਿਕ ਲੀਡਰ ਸੀ। ਅੱਗੇ ਪੁਰਾਣੇ ਲੋਕਾਂ ਦੀ ਇੱਜ਼ਤ ਹੁੰਦੀ ਸੀ, ਹੁਣ ਤਾਂ ਪਤਾ ਹੀ ਨਹੀਂ ਲੱਗਦਾ। ਦਸਾਂ ਸਾਲਾਂ 'ਚ ਇੱਥੇ ਤਾਂ ਆ ਤੁਸੀਂ ਦੇਖੋ, ਮੁੱਖ ਮੰਤਰੀ ਜਿਹੜੇ ਬਣਾਏ ਨੇ ਪੰਜਾਬ 'ਚ ਹੈ ਜੀ, ਕੈਪਟਨ ਸਾਹਿਬ ਕਈ ਪਾਰਟੀਆਂ ਬਦਲ ਕੇ ਆਏ ਆ, ਕਈ ਅਕਾਲੀ ਦਲਾਂ 'ਚ ਘੁੰਮ ਘੰਮ ਕੇ ਆ ਗਏ। ਕਾਂਗਰਸ ਦਾ ਪ੍ਰਧਾਨ, ਫਿਰ ਚੀਫ ਮਿਨਿਸਟਰ, ਉਹਦੇ ਬਾਅਦ ਚੰਨੀ ਸਾਹਿਬ ਆ ਗਏ। ਹੈਂ, ਬਾਰਾਂ 'ਚ ਆਇਆ, ਤਿੰਨ ਸਾਲ ਬਾਅਦ ਸੀ ਐਲ ਪੀ ਦਾ ਲੀਡਰ, ਬਾਰਾਂ 'ਚ ਆਇਆ ਅਕਾਲੀ ਦਲ 'ਚੋਂ, ਹੈਂ, ਫਿਰ ਪੀ ਪੀ ਪਾਰਟੀ 'ਚ ਵੀ ਸੀਗਾ। ਹੈਂ ਜੀ, ਸ਼ਡਿਊਲ ਕਾਸਟ ਦਾ ਸਰਟੀਫਿਕੇਟ ਜ਼ਰੂਰ ਹੈ। ਜੰਮੇ ਕਈ ਸਾਡੇ 'ਚ ਬਹੁਤ ਜੰਮਦੇ ਨੇ ਸ਼ਡਿਊਲ ਕਾਸਟ, ਜਦ ਬੈਨੀਫਿਟ ਲੈਂਦਾ ਫਿਰ ਤਾਂ ਸਰਟੀਫਿਕੇਟ ਦਿਖਾਉਂਦੇ ਨੇ, ਜਦ ਬੈਨੀਫਿਟ ਚੇਅਰ 'ਤੇ ਆ ਜਾਂਦੇ ਨੇ ਫਿਰ ਭੁੱਲ ਜਾਂਦੇ ਨੇ। ਠੀਕ ਹੈ, ਇਹ ਜਿਹੜਾ ਕਲਚਰ ਜਿਹੜਾ ਕਾਂਗਰਸ ਨੇ ਵੀ ਕਈ ਗਲਤੀਆਂ ਕੀਤੀਆਂ ਨੇ, ਇਹੋ ਜਿਹੇ ਡਿਫੈਕਟਰਾਂ ਲਿਆ ਕੇ ਬਾਹਰੋਂ ਉਹਨਾਂ ਨੂੰ ਸਾਡੇ ਸਿਰਾਂ 'ਤੇ ਬਹਾਇਆ ਅਤੇ ਕਾਂਗਰਸ ਦਾ ਤਾਂ ਨੁਕਸਾਨ ਹੋਇਆ ਹੀ ਹੋਇਆ। ਇਹੋ ਜਿਹੀ ਗਲਤੀ ਮੈਨੂੰ ਲੱਗਦਾ ਵੀ ਹਾਈ ਕਮਾਂਡ ਨਹੀਂ ਕਰੇਗੀ।
ਨਹੀਂ, ਹੁਣ ਕੀ ਲੱਗਦਾ ਤੁਹਾਨੂੰ, ਨਵਜੋਤ ਸਿੰਘ ਸਿੱਧੂ ਨੇ ਜਿਹੜੇ ਲਗਾਤਾਰ ਰੈਲੀਆਂ ਤੇ ਰੈਲੀਆਂ ਕਰ ਰਹੇ ਨੇ, ਉੱਥੇ ਹੀ ਰਾਜਾ ਵੜਿੰਗ ਕਹਿ ਰਹੇ ਨੇ ਅਨੁਸ਼ਾਸਨਤਾ ਭੰਗ ਕਰ ਰਹੇ ਨੇ, ਤੇ ਬਾਜਵਾ ਨੇ ਵੀ ਉਹਨਾਂ ਨੂੰ ਕਿਹਾ, ਐਲਓਪੀ ਦੇ ਲੀਡਰ ਨੇ ਜਿਹੜੇ, ਉਹਨਾਂ ਨੇ ਕਿਹਾ ਹੈਗਾ ਵੀ ਇਹ ਇਹਨਾਂ ਨੂੰ ਇਕੱਠੇ ਹੋ ਕੇ ਕਰਨਾ ਚਾਹੀਦਾ ਨੇ, ਇਹਨਾਂ ਨੇ ਪਹਿਲਾਂ ਸਾਡੀਆਂ ਅੱਸੀ ਤੋਂ ਵੀਹ ਸੀਟਾਂ ਤੇ ਲਿਆਤਾ ਤੇ ਇਹਨਾਂ ਨੇ ਖਤਮ ਕਰਕੇ ਰੱਖ ਦਿੱਤੀ ਹੈ, ਹੁਣ ਇਹ ਫਿਰ ਅਨੁਸ਼ਾਸਨਤਾ ਤੋਂ ਬਾਹਰ ਹੋ ਕੇ ਆਪਣੀ ਰੈਲੀ ਕਰ ਰਹੇ ਨੇ, ਤੁਸੀਂ ਕੀ ਦੇ ਹੋ?
ਕੋ ਮੈਂ ਇੱਥੇ ਸ਼ਾਸਨ ਮੈਂ ਤਾਂ ਦੇਖਿਆ ਨਹੀਂ, ਸਾਡੇ ਵੇਲੇ ਤੱਕ ਅਨੁਸ਼ਾਸਨ ਰਿਹਾ, ਐਸੀ ਗੱਲ ਨਹੀਂ, ਕਿਉਂਕਿ ਅਸੀਂ ਕਾਂਗਰਸ ਸਮਝਦੇ ਵੀ ਸਾਡੀ ਕਾਂਗਰਸ ਹੈ। ਮੈਂ ਕਦੇ ਨਹੀਂ ਕਿਹਾ ਵੀ ਮੇਰੀ ਕਾਂਗਰਸ ਹੈ, ਮੈਂ ਹੀ ਹਾਂ ਸਭ ਕੁਛ। ਇਹ ਤਾਂ ਉਹਦੇ ਆਏ ਗਏ ਹੈ, ਅੱਜ ਹੈ ਕੱਲ੍ਹ ਨੂੰ ਨਹੀਂ ਹੈ, ਪਤਾ ਨਹੀਂ ਕਿਹਨੇ ਆਉਣਾ ਕਿਹਨੇ ਨਹੀਂ ਜਾਣਾ। ਜਿਹੜੇ ਜਿਨ੍ਹਾਂ ਕੋਲ ਕਾਂਗਰਸ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਚਾਹੀਦਾ ਵੀ ਸਾਰੇ ਕਾਂਗਰਸ, ਸਾਰੇ ਪ੍ਰਧਾਨ ਨੇ, ਸਾਰੇ ਹੈਗੇ ਹੈ, ਮੈਂ ਨਹੀਂ ਚਾਹੀਦੀ, ਚਾਹੇ ਉਹ ਕਿਸੇ ਅਹੁਦੇ 'ਤੇ ਬੈਠਾ। ਜੇ ਹੁਣ ਮੈਂ ਦਿੱਤੇ ਆਏ, ਮੈਂ ਮਾਫ ਕਰਨਾ, ਇੱਥੇ ਵੀ ਖੰਨੇ 'ਚ ਵੀ ਕਈ ਵਾਰੀ ਪ੍ਰਧਾਨ ਸਾਹਿਬ ਵੀ ਆਏ ਨੇ, ਐਲ ਓ ਪੀ ਵੀ ਆਲੇ ਦੁਆਲੇ ਆ ਕੇ ਗਿਆ ਹੈ, ਨੇੜੇ ਆਇਆ, ਕਿਆ ਉਹ ਸਾਨੂੰ ਫੋਨ ਵੀ ਨਹੀਂ ਕਰ ਸਕਦੇ?
ਕਿ ਅਸੀਂ ਆ ਰਹੇ ਹਾਂ ਦੂਲੋ ਸਾਹਿਬ। ਦੂਲੋ ਸਾਹਿਬ ਨੂੰ ਤਾਂ ਦਿੱਲੀ 'ਚ ਕੀ ਹਿੰਦੁਸਤਾਨ 'ਚ ਜਾਣਦੇ ਨੇ, ਉਹ ਕੋਲ 'ਚ ਹੀ ਗੱਡੀ ਲੈ ਕੇ ਲੰਘ ਜਾਂਦੇ ਨੇ। ਕਿਉਂ? ਕਿਉਂਕਿ ਇਹ ਜਿਹੜੇ ਯੰਗਰ ਜਨਰੇਸ਼ਨ ਹੈ ਨਾ, ਇਹਨਾਂ ਨੂੰ ਸਸਤੇ ਅਹੁਦੇ ਮਿਲ ਗਏ। ਮਿਹਨਤ ਜੇ ਕੀਤੀ ਹੁੰਦੀ ਫਿਰ ਪਤਾ ਲੱਗਦਾ। ਅਸੀਂ ਤਾਂ ਮਿਊਨਿਸਪਲ ਕਮਿਸ਼ਨਰ ਤੋਂ ਚੱਲੇ ਹੋਏ ਆ, ਇਹਨਾਂ ਨੂੰ ਡਾਇਰੈਕਟ ਟਿਕਟ ਮਿਲ ਗਈ ਐਮ ਐਲ ਏਆਂ ਦੀ, ਬਜ਼ੁਰਗਾਂ ਦੀ ਬਦੌਲਤ ਮਿਲ ਗਏ ਕਈਆਂ ਨੂੰ। ਉਹ ਕਲਚਰ ਬਦਲ ਗਿਆ ਕਿ ਨਾ, ਇਸ ਕਰਕੇ ਹਾਈ ਫਾਈ ਕਲਚਰ ਹੋ ਗਿਆ ਕਾਂਗਰਸ 'ਚ, ਸਿੰਪਲੀਸਿਟੀ ਤਾਂ ਰਹੀ ਨਹੀਂ। ਇਸ ਕਰਕੇ ਜਿਹੜਾ ਜਿੱਥੇ ਤੱਕ ਸਿੱਧੂ ਦਾ ਸਵਾਲ ਹੈ, ਸਿੱਧੂ ਜੇ ਰੈਲੀ ਕਰਨ, ਜੇ ਤੁਸੀਂ ਪਟਿਆਲੇ ਰੈਲੀ ਕਰਦੇ ਹੋ ਕਾਂਗਰਸ ਪਾਰਟੀ ਪ੍ਰੋ, ਉਹਨੂੰ ਬੁਲਾਓ, ਨਹੀਂ ਆਉਂਦਾ ਉਹਨੂੰ ਘਰੋਂ ਲਿਆਓ। ਇਹ ਗੱਲਾਂ ਤਾਂ ਹੋਣੀਆਂ ਚਾਹੀਦੀਆਂ ਨਹੀਂ। ਮੈਂ ਦੋ ਸਾਲ 'ਚ ਮੈਨੂੰ ਨਹੀਂ ਇੱਥੇ ਕਿੰਨੇ ਕਾਂਗਰਸ ਦੇ ਫੰਕਸ਼ਨ ਹੋਏ ਆ, ਕਦੇ ਬੁਲਾਇਆ ਨਹੀਂ ਕਿਸੇ ਨੇ। ਕਿਉਂ ਬਈ? ਇਸ ਤਰ੍ਹਾਂ ਕਾਂਗਰਸ ਮਜ਼ਬੂਤ ਹੋ ਜੂ? ਸਾਡੀਆਂ ਤਾਂ ਜੜ੍ਹਾਂ ਬੜੀਆਂ ਡੂੰਘੀਆਂ। ਇਹ ਤਾਂ M L A M P ਬਣਨਾ ਬੜਾ ਬਣ ਜਾਂਦਾ ਜਲਦੀ, ਲੀਡਰ ਬਣਨਾ ਬੜਾ ਔਖਾ ਹੈ। ਅਸੀਂ ਕੌਮ ਦੀ ਸੇਵਾ ਕਰਦੇ ਹਾਂ, ਮੈਂ ਕਦੇ ਇਹਨੂੰ ਬਿਜ਼ਨਸ ਨਹੀਂ ਬਣਾਇਆ। ਐਮ ਐਲ ਏ ਬਣਨਾ ਨਾ ਬਣਨਾ, ਮੈਂ ਤਾਂ ਕੌਮ ਪ੍ਰਸਤ ਹੈ, ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਫਾਲੋਅਰ ਹੈ, ਕਾਂਗਰਸੀ ਜ਼ਰੂਰ ਹੈ।
ਨਹੀਂ, ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਕਿ ਪਾਰਟੀ ਹੁਣ ਟੁੱਟਦੀ ਨਜ਼ਰ ਆ ਰਹੀ ਹੈ, ਆਪਸ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਦੂਰੀਆਂ ਵਧਦੀਆਂ ਰਹੇ ਨੇ, ਇੱਕ ਦੂਜੇ ਤੇ ਤੰਜ ਕੱਸਦੇ ਆ ਰਹੇ ਨੇ, ਇਸ ਨਾਲ ਤਾਂ ਵਰਕਰ ਵੀ ਨਿਰਾਸ਼ ਹੁੰਦਾ ਰਿਹਾ, ਕਿਉਂਕਿ ਜਿੱਥੇ ਨਵਜੋਤ ਸਿੰਘ ਸਿੱਧੂ ਜਾਂਦੇ ਨੇ ਉਹਨਾਂ ਦੇ ਕੁਝ ਹੱਕ ਦੇ ਵਿੱਚ ਬੰਦੇ ਖੜ੍ਹ ਜਾਂਦੇ ਨੇ, ਕੁਝ ਜਿਹੜੀ ਮੇਨ ਰਾਜਾ ਵੜਿੰਗ ਨੇ ਉਹਨਾਂ ਦੇ ਨਾਲ ਖੜ੍ਹ ਜਾਂਦੇ ਨੇ। ਇਹਨੂੰ ਕੀ ਦੇਖਦੇ ਹੋ ਤੁਸੀਂ, ਇਹਨਾਂ ਨੂੰ ਇਕੱਠਾ ਕਰਨ ਲਈ ਕੀ ਕੀਤਾ ਜਾਵੇ, ਕਿਉਂਕਿ ਇਲੈਕਸ਼ਨ ਵੀ ਨੇੜੇ ਆ ਰਹੀ ਹੈ ਦੋ ਹਜ਼ਾਰ ਚੌਵੀ ਦੀ?
ਸਵਾਲ ਇਹ ਗੱਲ ਹੈ ਵੀ ਸਿੱਧੂ ਸਾਹਿਬ ਜਾ ਰਹੇ ਨੇ, ਕਿੰਨੀ ਭੀੜ ਹੁੰਦੀ ਹੈ? ਉਹ ਭੀੜ ਕਿਸੇ ਹੋਰ ਦੀ ਨਹੀਂ, ਉਹ ਜਿਹੜੇ ਪ੍ਰੋ ਕਾਂਗਰਸ ਐਲੀਮੈਂਟ ਆ ਉਹ ਨੇ। ਇਹ ਬੜੀ ਸੀਰੀਅਸ ਗੱਲ ਹੈ। ਇਹ ਜਿਹੜੀ ਲਿਮਟਿਡ ਫਰਮਾਂ ਬਣਦੀਆਂ ਕਿ ਨਾ ਕਾਂਗਰਸ 'ਚ, ਇਹ ਪਹਿਲਾਂ ਆਪਣੇ ਆਪ ਨੂੰ ਤੋੜਨ, ਉਹ ਕਹਿਣ ਕਾਂਗਰਸ ਸਾਡੀ ਹੈ, ਮੇਰੀ ਨਾ ਕਹਿਣ। ਇਹ ਮੇਰੀ ਮੇਰੀ ਬਹੁਤੀ ਦੇਰ ਨਹੀਂ ਚੱਲਦੀ, ਕਿਸੇ ਵੀ ਹੋਵੇ। ਠੀਕ ਹੈ, ਇੱਥੇ ਗਿਆਨੀ ਜੀ ਵੀ ਰਹੇ ਆ, ਦਰਬਾਰਾ ਸਿੰਘ ਵੀ ਰਹੇ, ਗਰੁੱਪਿਜ਼ਮ ਰਹੀ ਹੈ, ਪਰ ਆਪਸੀ ਤਾਲਮੇਲ ਜ਼ਰੂਰ ਹੁੰਦਾ ਸੀ, ਸਹਿਚਾਰ ਜ਼ਰੂਰ ਹੁੰਦਾ ਸੀ, ਰਿਸਪੈਕਟ ਜ਼ਰੂਰ ਹੁੰਦੀ ਸੀ। ਹੁਣ ਤਾਂ ਵਰਕਰ ਨੂੰ ਵੰਡਣ ਦੀ, ਹੁਣ ਤਾਂ ਮੇਰਾ ਖਿਆਲ ਹੈ ਸਿਕਸਟੀ ਪਰਸੈਂਟ ਤਾਂ ਡਿਫੈਕਟਰ ਨੇ ਕਾਂਗਰਸ 'ਚ, ਬਾਹਰੀਆਂ ਪਾਰਟੀਆਂ 'ਚੋਂ ਆਏ ਹੋਏ ਨੇ। ਜਦੋਂ ਮੁੱਖ ਮੰਤਰੀ ਲਿਆ ਕੇ ਬਾਹਰੋਂ ਆਉਣ ਡੈਪੂਟੇਸ਼ਨ ਆਉਂਦੇ ਨੇ, ਫਿਰ ਚਲੇ ਜਾਂਦੇ ਨੇ। ਇਹਨਾਂ ਦਾ ਪਤਾ ਕੋਈ ਹੈ? ਇਹ ਤਾਂ ਸਾਡੇ ਵਰਗੇ ਆ ਜਿਹੜੇ ਪੱਕੇ ਆ ਕਾਂਗਰਸ 'ਚ। ਇਹ ਤੇ ਕੁਛ ਨਹੀਂ ਪਤਾ ਕਦ ਕਿਹਨੇ ਕਦ ਭੱਜ ਜਾਣਾ। ਇਹ ਅਹੁਦੇ ਨਾਲ ਲਾਲਚ ਹੈ, ਕੋਈ ਪੈਸਾ ਪੂਸਾ ਹੈਗਾ ਬਥੇਰਾ, ਗੈਰ ਕਾਨੂੰਨੀ ਧੰਦੇ ਕਰ ਕਰਕੇ ਪੈਸੇ ਬਣੇ ਹੋਏ ਨੇ। ਅੱਜ ਕੱਲ੍ਹ ਪੈਸੇ ਵੀ ਚੱਲਦੇ ਨੇ ਸਿਆਸਤ 'ਚ, ਅਹੁਦੇ ਵੀ ਪੈਸਿਆਂ ਨਾਲ ਮਿਲਦੇ ਨੇ।
ਇਹ ਜਿੰਨਾ ਤੱਕ ਇਹ ਕਲਚਰ ਖਤਮ ਨਹੀਂ ਹੋਊਗਾ, ਕਾਂਗਰਸ ਮਜ਼ਬੂਤ ਨਹੀਂ ਹੁੰਦੀ।
ਧੰਨਵਾਦ। ਅ, ਅਸੀਂ ਸ਼ਮਸ਼ੇਰ ਸਿੰਘ ਦੁੱਲੋ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਸੀ ਕਿ ਅ, ਕਿ ਜਿਹੜੀ ਪਾਰਟੀ ਨੂੰ ਜਿਹੜਾ ਪਹਿਲਾਂ ਤਾਂ ਇੰਡੀਆ ਗੱਠਜੋੜ ਨੂੰ ਇਹਨਾਂ ਨੇ ਇਹ ਕਿਹਾ ਵੀ ਇਹ ਗੱਠਜੋੜ ਨਹੀਂ ਹੋਣਾ ਚਾਹੀਦਾ, ਅ, ਕਿਉਂਕਿ ਜਿਹੜੀ ਇੱਕ ਆਮ ਆਦਮੀ ਪਾਰਟੀ ਨਾਲ ਜੇ ਗੱਠਜੋੜ ਕਰਨਗੇ ਤਾਂ ਪੰਜਾਬ ਦੇ ਵਿੱਚ ਕਾਂਗਰਸ ਖਤਮ ਹੋ ਜਾਵੇਗੀ। ਉੱਥੇ ਹੀ ਉਹਨਾਂ ਨੇ ਜਿਹੜਾ ਕਿ ਇੱਥੇ ਆਟੋ ਕਾਟੋ ਕਲੇਸ਼ ਪਾਰਟੀ ਦਾ ਆਪਸ ਦੇ ਵਿੱਚ ਚੱਲਦਾ, ਉਸ ਬਾਰੇ ਵੀ ਕਹਿਣਾ ਸੀ ਕਿ ਕਿ ਇਹਨਾਂ ਨੂੰ ਆਪਸ ਹੀ ਬੈਠ ਕੇ ਇਹ ਸਮਝੌਤਾ ਕਰਨਾ ਚਾਹੀਦਾ ਤੇ ਨਾ ਹੀ ਇਹ ਇਹੋ ਜਿਹੇ ਕਾਟੋ ਕਲੇਸ਼ ਰੱਖਣ ਤਾਂ ਜੋ ਇਹ ਪਾਰਟੀ ਨੂੰ ਖਤਮ ਕਰਨ। ਉੱਥੇ ਉਹਨਾਂ ਕਿ ਬਾਹਰਲੀਆਂ ਪਾਰਟੀਆਂ ਤੋਂ ਆ ਕੇ ਇਹਨਾਂ ਆਹ ਲੀਡਰਾਂ ਨੂੰ ਇਹਨਾਂ ਨੂੰ ਮੁੱਖ ਮੰਤਰੀ ਬਣਾ ਦਿੰਦੇ ਨੇ ਤਾਂ ਕਾਂਗਰਸ ਦਾ ਬੇੜਾ ਤਾਂ ਗਰਕ ਹੋਵੇਗਾ ਹੀ। ਉੱਥੇ ਹੀ ਹੋਰ ਵੀ ਇਹਨਾਂ ਨੇ ਇਲਜ਼ਾਮ ਲਾਏ ਨੇ ਕਿ ਪੈਸੇ ਦੇ ਨਾਲ ਹੀ ਜਿਹੜੀਆਂ ਆ ਜਿਹੜੀਆਂ ਸੀਟਾਂ ਤੱਕ ਦਿੱਤੀਆਂ ਜਾਂਦੀਆਂ ਤਾਂ ਹੀ ਕਾਂਗਰਸ ਦਾ ਬੇੜਾ ਗਰਕ ਹੁੰਦਾ ਯਾਰ ਤੇ ਥੱਲੇ ਨਿਘਾਰ ਵੱਲ ਜਾ ਰਹੀ ਆ। ਹੁਣ ਦੇਖਣਾ ਹੋਵੇਗਾ ਕਿ ਸ਼ਮਸ਼ੇਰ ਸਿੰਘ ਦੁੱਲੋਂ ਦੀ ਇਹ ਗੱਲ ਨੂੰ ਉਹ ਰਾਹੁਲ ਗਾਂਧੀ ਜਾਂ ਖੜਗੇ ਜਿਹੜੇ ਨੇ ਕਿਵੇਂ ਇਹ ਲੈਂਦੇ ਨੇ ਤੇ ਜਿਹੜੀ ਪਾਰਟੀ ਨੂੰ ਉਹ ਮਜ਼ਬੂਤ ਕਰਨ ਲਈ ਅਗਲੇ ਫੈਸਲੇ ਲੈਂਦੇ ਨੇ। ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।